ਸਵੇਰ ਦੇ ਟਾਈਮ ਛੇ ਤੜਕੇ ਜੋ ਤੜਕੇ ਦੇ ਟਾਈਮ ਜਿਹੜੇ ਕਿ ਕਿਸਾਨ ਜਿਹੜੇ ਉੱਥੇ ਬੈਠੇ ਹੋਏ ਸਨ, ਜਿਹੜਾ ਕਿ ਆਪਣਾ ਰਾਸ਼ਨ ਬਣਾ ਰਹੇ ਸਨ, ਲੰਗਰ ਬਣਾ ਸਕਦੇ ਸਨ, ਉਹਨਾਂ ਦੇ ਉੱਪਰ ਅੱਥਰੂ ਗੈਸ ਸੁੱਟੇ ਛੱਡੇ ਨੇ। ਪਰ ਹੁਣ ਸਵਾਲ ਇਹ ਉੱਠ ਰਿਹਾ, ਸਰਕਾਰ ਅਤੇ ਕਿਸਾਨਾਂ ਦੇ ਵਿੱਚ ਤਕਰਾਰ, ਕਿਉਂਕਿ ਦੋ ਤਰ੍ਹਾਂ ਕਹਿ ਸਕਦੇ ਹਾਂ ਕਿ ਇੱਕ ਤੇ ਅੰਦੋਲਨ ਕਿਸਾਨ ਦੋ ਪੁਆਇੰਟ ਜ਼ੀਰੋ, ਦੂਜੇ ਜਿਹੜੇ ਕਿ ਬੈਰੀਕੇਡ ਕੀਤੀ ਜਾ ਰਹੀ ਹੈ, ਕਈ ਜਗ੍ਹਾ ਦੇ ਉੱਪਰ ਕਿਸਾਨਾਂ ਨੂੰ ਅਰੈਸਟ ਕੀਤਾ ਜਾ ਰਿਹਾ, ਕਿਉਂਕਿ ਹੁਣ ਜਿਹੜੀ ਮੀਟਿੰਗ ਚੱਲ ਰਹੀ ਹੈ ਉਸ ਮੀਟਿੰਗ ਦੇ ਵਿੱਚ ਜਿਹੜਾ ਕਿ ਵੱਡਾ ਐਲਾਨ ਕੀਤਾ ਜਾਵੇਗਾ ਕਿਸਾਨਾਂ ਦੇ ਵੱਲੋਂ ਅੱਗੇ ਵਧਣ ਨੂੰ। ਪਰ ਹੁਣ ਸਵਾਲ ਹੈ ਕਿ ਕਿਸਾਨ ਡਟੇ ਹੋਏ ਨੇ, ਕਿਸਾਨ ਕਿਸਾਨ ਵੱਧ ਚੜ੍ਹ ਕੇ ਉਸ ਦਾ ਹਿੱਸਾ ਬਣ ਰਹੇ ਨੇ। ਅਸੀਂ ਵੀ ਸਵੇਰ ਤੋਂ ਮਹਾ ਕਵਰਿੰਗ ਜਿਹੜੀ ਕਿ ਗਰਾਊਂਡ ਜ਼ੀਰੋ ਦੇ ਉੱਪਰ ਦਿਖਾ ਰਹੇ ਨੇ ਕਿ ਜਿੱਥੇ ਉਹਨਾਂ ਦੇ ਵੱਲੋਂ ਪ੍ਰਸ਼ਾਸਨ ਦੇ, ਕੇਂਦਰ ਸਰਕਾਰ ਦੇ ਪ੍ਰਸ਼ਾਸਨ ਦੇ ਵੱਲੋਂ ਅਥਰੂ ਗੈਸ ਸੁੱਟੇ ਜਾ ਰਹੇ ਨੇ, ਕਿਸਾਨਾਂ ਦੇ ਉੱਪਰ ਸੁੱਟੇ ਜਾ ਰਹੇ ਨੇ, ਕਿਉਂਕਿ ਕਿਸਾਨ ਤੇ ਹੁਣ ਸ਼ਾਂਤੀ ਤਰੀਕੇ ਦੇ ਨਾਲ ਉੱਥੇ ਬੈਠੇ ਹੋਏ ਨੇ ਆਪਣੀਆਂ ਮੰਗਾਂ ਨੂੰ ਮਨਾਉਣ ਵਾਸਤੇ। ਪਰ ਕਹਿ ਸਕਦੇ ਕਿ ਕੇਂਦਰ ਸਰਕਾਰ ਦੀ ਕਿਸਾਨਾਂ ਪ੍ਰਤੀ ਨੀਤੀ ਸਹੀ ਨਹੀਂ ਹੈਗੀ, ਇਸ ਕਰਕੇ ਨੌਜਵਾਨ ਜਿਹੜਾ ਵੱਧ ਚੜ੍ਹ ਕੇ ਹਿੱਸਾ ਬਣ ਰਹੇ ਨੇ। ਇੱਕ ਆਹ ਤਸਵੀਰ ਮੈਂ ਨੌਜਵਾਨ ਦੀ ਦਿਖਾਣਾ ਚਾਹੂੰਗਾ ਕਿ ਆਹ ਨੌਜਵਾਨ ਕੱਲ ਉੱਥੇ ਸੀ ਤੇ ਆਹ ਅਥਰੂ ਗੈਸ ਦਾ ਜਿਹੜਾ ਕਿ ਕਿਰਕ ਲੱਗਾ ਹੋਇਆ, ਆਹ ਦੇਖ ਸਕਦੇ ਬਾਂਹ ਦੇ ਉੱਪਰ ਸੱਟਾ, ਢਾਈ ਸੌ ਤੋਂ ਉੱਪਰ ਕਿਸਾਨਾਂ ਨੂੰ ਇਹ ਕਹਿ ਸਕਦੇ ਜ਼ਖਮੀ ਕੀਤਾ ਹੋਇਆ। ਬਾਈ ਕੀ ਨਾਮ ਹੈ, ਕਿੱਥੇ ਕਿਹੜਾ ਪਿੰਡ,
ਇੱਕ ਮਿੰਟ, ਮੈਂ ਵੀਰੇ ਜਸਪਾਲ ਸਿੰਘ ਨਾਮ ਆ ਮੇਰਾ, ਫਤਿਹਗੜ੍ਹ ਸਾਹਿਬ ਜ਼ਿਲ੍ਹਾ ਹੈ, ਸਾਨੀਪੁਰ ਪਿੰਡ ਆ ਸਰਹੰਦ ਕੋਲ।
ਇਹ ਕੀ ਗੱਲ ਹੋਈ ਜੀ?
ਇਹ ਵੀਰੇ ਅਥਰੂ ਗੈਸ ਦਾ ਗੋਲਾ ਵੱਜਿਆ ਪਹਿਲਾਂ, ਫਿਰ ਉਧਰੋਂ ਪੱਥਰ ਆ ਕੇ ਸੇਮ ਉਰੀ ਵੱਜਿਆ ਜੀ ਆ ਕੇ।
ਹੂੰ ਅੱਛਾ, ਪੱਥਰ ਵੀ ਪੱਥਰਬਾਜ਼ੀ ਕਰ
ਹਾਂਜੀ, ਪ੍ਰਸ਼ਾਸਨ ਵੱਲੋਂ ਕੀਤੀ ਗਈ ਹੈ ਇਹ ਪੱਥਰਬਾਜ਼ੀ ਵੀ ਕੀਤੀ ਗਈ।
ਉਹਨਾਂ ਵੱਲੋਂ ਪੱਥਰਬਾਜ਼ੀ ਕਰ ਰਹੀ ਕੀਤੀ ਜਾ ਰਹੀ ਹੈ ਜੀ ਬਹੁਤ ਜ਼ਿਆਦਾ।
ਫਿਰ ਉਹ ਸਾਡੀ ਕਵਰੇਜ ਕਰੀ ਜਾਂਦੇ ਨੇ, ਉਹਨਾਂ ਦੀ ਕੋਈ ਕਵਰੇਜ ਨਹੀਂ ਕਰ ਰਿਹਾ, ਉਹ ਪੱਥਰਬਾਜ਼ੀ ਕਰ ਰਹੇ ਨੇ ਜੀ ਫੁੱਲ।
ਅੱਛਾ ਪੱਥਰਬਾਜ਼ੀ ਕਰਨ ਦੇ
ਹਾਂਜੀ,
ਹਾਂਜੀ ਹਾਂਜੀ
ਤੇ ਕਹਿੰਦੇ ਕਿ ਸਵੇਰ ਦੇ ਟਾਈਮ ਅਥਰੂ ਗੈਸ ਸੁੱਟੇ।
ਬਿਲਕੁਲ।
ਹਾਂਜੀ, ਅਥਰੂ ਗੈਸ ਫੁੱਲ ਚੱਲ ਰਿਹਾ ਜੀ, ਉਹਨਾਂ ਨੇ ਜਿੰਨਾ ਕਰ ਸਕਦੇ ਆ ਉਨਾ ਜ਼ਿਆਦਾ ਛਿੱਟ ਰਹੇ ਨੇ ਅਥਰੂ ਗੈਸ।
ਉਹ ਸ਼ਰਲੇ ਵਾਲੇ ਮਾਰਦੇ ਨੇ ਜੀ, ਗੋਲੇ ਵੀ ਮਾਰਦੇ ਨੇ।
ਅਸੀਂ
ਬ- ਲੋਕਤੰਤਰ ਦਾ ਬਿਲਕੁਲ ਹੀ ਘਾਣ ਕੀਤਾ ਜਾ ਰਿਹਾ, ਤੁਹਾਡੇ ਸਾਹਮਣੇ ਹੀ ਹੈ ਜੋ ਕੁਝ ਵੀ ਹੈ ਹਨਾ।
ਹੂੰ
ਇਹ ਕਿ- ਕਿਹੜੀ ਕਿਹੜੇ ਰੂਲ ਦੇ ਵਿੱਚ ਆਉਂਦਾ ਰੋੜੇ ਮਾਰਨਾ, ਉਹ ਵੀ ਪ੍ਰਸ਼ਾਸਨ ਵੱਲੋਂ? ਤੁਸੀਂ ਆਪ ਹੀ ਸਮਝਦਾਰ ਹੋ।
ਤੇ ਕਿਸਾਨ ਤੇ ਬੈਠੇ ਸ਼ਾਂਤੀ ਤਰੀਕੇ ਨਾਲ ਹਨਾ।
ਬਿਲਕੁਲ ਸ਼ਾਂਤ ਤਰੀਕੇ ਨਾਲ ਬੈਠੇ ਸੀ, ਤੁਹਾਡੇ ਸਾਹਮਣੇ ਆ, ਦੇਖ ਲਓ, ਟਰਾਲੀਆਂ ਦੇ ਵਿੱਚ ਬੈਠੇ ਨੇ ਜ਼ਿਆਦਾਤਰ, ਕੁਝ ਮੂਹਰੇ ਨੇ। ਬਿਲਕੁਲ ਅਸੀਂ ਸ਼ਾਂਤਮਈ ਤਰੀਕੇ ਨਾਲ ਉਹਨਾਂ ਨੂੰ ਸਮਝਾ ਰਹੇ ਹਾਂ। ਫਿਰ ਕੋਲ ਕੋਲ ਵੀ ਗਏ ਆ ਉਹਨਾਂ ਦੇ ਜਾ ਕੇ, ਉਹਨਾਂ ਨੂੰ ਇੱਕੋ ਗੱਲ ਕੀ ਆ, ਸਾਡੇ ਨਾਲ ਬੈਠ ਕੇ ਗੱਲ ਕਰ ਲਓ।
ਹੂੰ
ਜਦੇ ਉਹਨਾਂ ਨੇ ਪਾਣੀ ਦੀਆਂ ਬੁਛਾਰਾਂ ਛੱਡਤੀਆਂ, ਨਾ ਹੀ ਉਹਨਾਂ ਨਾਲ ਕੋਈ ਧੱਕਾ ਮੁੱਕੀ ਕੀਤਾ, ਕੁਝ ਵੀ ਕੀਤਾ। ਬਿਲਕੁਲ ਉੱਥੇ ਜਾ ਕੇ ਅਸੀਂ ਬੈਰੀਕੇਡਸ ਦੇ ਕੋਲ ਥੱਲੇ ਬਹਿ ਗਏ ਕਿ ਸਾਡੀ ਗੱਲ ਸੁਣ ਲਓ, ਸਾਡੇ ਨਾਲ ਗੱਲ ਕਰ ਲਓ, ਪਰ ਉਹਨਾਂ ਨੇ ਉਦੋਂ ਹੀ ਪਾਣੀ ਛੱਡਤਾ।
ਹੂੰ ਹੂੰ
ਪਾਣੀ ਦੇ ਵਿੱਚ ਪਤਾ ਨਹੀਂ ਉਹਨਾਂ ਨੇ ਕਿਹੜਾ ਕੈਮੀਕਲ ਮਿਲਾਇਆ ਆ, ਤੁਸੀਂ ਦੇਖ ਸਕਦੇ ਹੋ।
ਆ ਆ ਦੇਖ ਸਕਦੇ ਹੋ ਕਿ ਨੀਲਮ, ਆ ਕੱਪੜਿਆਂ ਦੇ ਜਿਹੜੇ ਨਿਸ਼ਾਨ ਆ।
ਇਹ ਹਾਂਜੀ, ਇਹ ਦੇਖੋ ਨਿਸ਼ਾਨ ਪਏ ਹੋਏ ਉਸੇ ਉਸੇ ਕੈਮੀਕਲ ਦੇ।
ਹੂੰ
ਉਹ ਕੈਮੀਕਲ ਪਤਾ ਨਹੀਂ ਕਿੱਦਾਂ ਦਾ, ਸਾਰੇ ਸਰੀਰ ਤੇ ਬਹੁਤ ਹੀ ਜ਼ਿਆਦਾ ਲੜਦਾ ਜੀ, ਬ- ਹੱਦੋਂ ਵੱਧ ਜ਼ਿਆਦਾ ਲੜਦਾ।
ਹੂੰ ਤੇ ਕਹਿੰਦੇ ਜਦੋਂ ਅਥਰੂ ਗੈਸ ਸੁੱਟਦੇ ਉਹਦੇ ਜਿਹੜੀ ਸਮੈਲ ਨਿਕਲਦੀ, ਉਹ ਅੱਖਾਂ ਨੂੰ ਜਲਣ ਬੜੀ
ਉਹ ਸਾਹ ਬੰਦ ਹੁੰਦੀ ਹੈ ਜਾਂ ਅੱਖਾਂ ਦੇ ਵਿੱਚ ਬਹੁਤ ਐਦਾਂ ਹੁੰਦਾ ਜਿਵੇਂ ਪਤਾ ਨਹੀਂ
ਲੜਦਾ ਕੋਈ।
ਆਪਾਂ ਲਾਲ ਮਿਰਚ ਨਹੀਂ ਪਾ ਦਿੰਦੇ ਜੀ, ਜਿਵੇਂ
ਕੀ, ਬਹੁਤ ਜ਼ਿਆਦਾ ਲੜਦਾ, ਐਦਾਂ
ਹੂੰ
ਹਲਕ 'ਚ ਪਾਤੀਆਂ, ਨਾਸਾਂ 'ਚ ਪਾਤੀਆਂ ਜੀ, ਐਵੇਂ ਲੱਗਦਾ ਅੱਖਾਂ 'ਚ ਵੀ ਲਾਲ ਮਿਰਚਾਂ ਪਾਤੀਆਂ,
ਹੂੰ
ਸਾਹ ਬੰਦ ਹੋ ਜਾਂਦਾ।
ਸਾਹ ਬੰਦ ਹੋ ਜਾਂਦਾ। ਬੰਦੇ ਬਹੁਤ ਆਪਣੇ ਬੇਹੋਸ਼ ਹੋ ਕੇ ਵੀ ਡਿੱਗੇ ਨੇ ਜੀ, ਉਹਨਾਂ ਨੂੰ ਚੱਕ ਕੇ ਵੀ ਲਿਆਂਦਾ ਕਈਆਂ ਦੇ ਹੱਥਾਂ ਤੇ ਉਹਨਾਂ ਨੇ ਉਹ ਗੋਲੀਆਂ ਮਾਰਦੇ ਨੇ ਰਬੜ ਵਾਲੀਆਂ, ਕਿਸੇ ਦੇ ਅੱਖ ਤੇ ਵੱਜੀ।
ਹੂੰ ਹੂੰ
ਏਅਰ ਗਨਸ ਮਾਰਦੇ ਨੇ, ਏਅਰ ਗਨਸ ਮਾਰਦੇ ਨੇ।
ਅੱਛਾ, ਏਅਰ ਗਨ ਜਿਹੜੀਆਂ ਹੁੰਦੀਆਂ।
ਮੁੰਡੇ ਦੇ ਮੱਥੇ ਦੇ ਉੱਤੇ ਵੱਜੀ, ਉਹ ਮੱਥਾ ਪਾੜ ਗਿਆ ਜੀ, ਕਾਫੀ ਜ਼ਿਆਦਾ ਸੱਟਾਂ ਲੱਗੀਆਂ ਨੇ।
ਉਹ ਲੈ ਕੇ ਗਏ ਨੇ, ਹਸਪੀਟਲ ਦੇ ਵਿੱਚ ਲੈ ਕੇ ਗਏ ਨੇ।
ਜੋਸ਼ ਆ ਉਹ ਦਿਖਾਉਂਦੇ ਪਏ।
ਹਾਂਜੀ, ਉਹ ਬਿਲਕੁਲ ਧੱਕਾ ਕਰ ਰਹੇ ਨੇ, ਸ਼ਰੇਆਮ ਧੱਕਾ ਕਰ ਰਹੇ ਨੇ, ਲੋਕਤੰਤਰ ਦਾ ਘਾਣ ਕੀਤਾ ਜਾ ਰਿਹਾ, ਡੈਮੋਕ੍ਰੇਸੀ ਖਤਮ ਹੀ ਕਰ ਰਹੇ ਨੇ ਤੁਹਾਡੇ ਸਾਹਮਣੇ।
ਸਵੇਰ ਦੇ ਟਾਈਮ ਵੀ ਅਸ- ਅੱਥਰੂ ਗੈਸ ਸੁੱਟੇ ਗਏ ਇੱਧਰਲੀ ਸਾਈਡ।
ਸਵੇਰੇ ਵੀ ਸਿੱਟੇ ਗਏ, ਰਾਤ ਦੇ ਟਾਈਮ ਤਾਂ ਨਜਾਇਜ਼ ਹੀ ਸਿੱਟੇ ਗਏ ਨੇ। ਉੱਥੇ ਕੋਈ ਹੈ ਵੀ ਨਹੀਂ ਸੀ ਰਾਤ ਦੇ ਟਾਈਮ, ਅਸੀਂ ਗੱਡੀ ਦੇ ਵਿੱਚ ਬੈਠੇ ਸੀਗੇ ਤੇ ਉਹਨਾਂ ਨੇ ਨਜਾਇਜ਼ ਹੀ ਸਿੱਟੇ ਨੇ, ਕੋਈ ਗੱਲ ਵੀ ਨਹੀਂ ਸੀ ਹੋ ਰਹੀ ਉਦੋਂ ਤੱਕ। ਦੇਖ ਲਓ ਕੀ ਹੋ ਰਿਹਾ ਜੀ ਇਹ। ਦੱਸੋ ਅਸੀਂ ਆ ਕੀ ਅਸੀਂ ਇਸੇ ਦੇਸ਼ ਦੇ ਵਸਨੀਕ ਆ।